ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਜੋ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ, ਪੜ੍ਹ ਕੇ ਤੁਸੀਂ ਟਾਈਟਲ ਆਏ ਹੋਵੋਗੇ ਜੀ। ਚੌਪਈ ਸਾਹਿਬ ਜੀ ਦੇ ਪਾਠ ਕਰਨ ਨਾਲ ਇੱਕ ਭੈਣ ਦੀ ਬਦਲੀ ਜ਼ਿੰਦਗੀ ਜੀ। ਦੇਖੋ ਕਿੰਨੀ ਹੈ ਸ਼ਕਤੀ ਚੌਪਾਈ ਸਾਹਿਬ ਜੀ ਦੇ ਪਾਠ ਦੀ ਤੇ ਭੈਣ ਨੂੰ ਕਿਵੇਂ ਮਿਲਿਆ ਫਲ ਜੀ। ਆਪਾਂ ਇਹ ਤੁਹਾਡੇ ਨਾਲ ਦੱਸਦੇ ਹਾਂ ਆਪਾਂ ਗੱਲ। ਤੇ ਦੇਖੋ ਜੀ, ਭੈਣ ਨੂੰ ਵੀ ਕਾਫੀ ਦੁਖੀ ਸੀ ਭੈਣ, ਪਤੀ ਸ਼ਰਾਬ ਪੀਂਦਾ ਸੀ ਜੀ, ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਰਹਿੰਦਾ ਸੀ, ਇੱਕ ਨਸ਼ੇ ਕਰਕੇ, ਇੱਕ ਸ਼ਰਾਬ ਕਰਕੇ। ਤੇ ਉਹ ਵੀਰ ਇੰਨੀ ਸ਼ਰਾਬ ਪੀਂਦਾ ਸੀ, ਭੈਣ ਕਹਿੰਦੀ ਮੇਰੇ ਘਰ ਵਾਲਾ ਵੀ ਆਪਣੇ ਮਾਂ-ਬਾਪ ਨੂੰ ਵੀ ਨਹੀਂ ਬਖਸ਼ਦਾ ਸੀ, ਉਹਦੇ ਨਾਲ ਵੀ ਲੜਾਈ ਝਗੜੇ ਕਰਦਾ ਸੀ ਵੀ ਤੇ ਮੇਰੇ ਲਈ ਵੀ ਨੂੰ ਤਾਂ ਕੁਛ ਵੀ ਚੀਜ਼ ਨਹੀਂ ਸੀ। 9-10 ਸਾਲ ਤੋਂ ਭੈਣ ਬਹੁਤ ਜ਼ਿਆਦਾ ਤੰਗ ਸੀ। ਤੇ ਭੈਣ ਕਹਿੰਦੀ ਮੈਂ ਵੀ ਆਪਣੇ ਵੇਖੋ ਸੰਤ ਮਸਕੀਨ ਜੀ ਦੀ ਕਥਾ ਸੁਣਦੀ ਸੀ, ਕਈ ਵਾਰ YouTube ਤੇ ਸੁਣ ਲੈਂਦੀ ਸੀਗੀ ਆਦੀ ਮੈਂ, ਤੇ ਕਈ ਵਾਰ TV ਤੇ ਜਾਂ ਵੀ ਜਿੱਥੇ ਵੀ ਕਿਤੇ ਆਦੀ ਵੀ ਮੇਰੇ ਕੋਲ ਜਦੋਂ ਵੀ ਟਾਈਮ ਲੱਗਦਾ ਮੈਂ ਉਹਨਾਂ ਦੀ ਕਥਾ ਸੁਣਦੀ ਸੀ। ਉੱਥੋਂ ਭੈਣ ਕਹਿੰਦੀ ਵੀ ਮੈਂ ਕਥਾ ਸੁਣਦੀ ਵੀ ਪ੍ਰਮਾਤਮਾ ਨੂੰ ਹਰ ਵਕਤ ਮੈਂ ਧਿਆਉਂਦੀ ਸੀ ਵੀ ਤੁਸੀਂ ਇੱਕ ਵੀ ਮੈਨੂੰ ਇੰਨਾ ਵਿਸ਼ਵਾਸ ਸੀ ਵੀ ਤੁਸੀਂ ਇਸ ਚੀਜ਼ ਦਾ ਹੱਲ ਕਰ ਸਕਦੇ ਹੋ, ਹੋਰ ਕਿਸੇ ਕੋਲੇ ਹੱਲ ਨਹੀਂ। ਦਵਾਈਆਂ ਬੂਟੀਆਂ ਭੈਣ ਕਹਿੰਦੀ ਵੀ ਇਹਨਾਂ ਨੂੰ ਬਹੁਤ ਦਵਾਈਆਂ ਦਾਖਲ ਵੀ ਕੀਤਾ, ਪਰ ਸ਼ਰਾਬ ਨਹੀਂ ਛੱਡਦੇ ਸੀ। ਭੈਣ ਕਹਿੰਦੀ ਵੀ ਪਰਮਾਤਮਾ ਤੇ ਮੈਨੂੰ ਵੀ ਖੁਦ ਨੂੰ ਵੀ ਮਨ 'ਚ ਵਿਸ਼ਵਾਸ ਸੀ। ਐਂ ਕਰਦੀ ਕਰਦੀ ਤੇ ਮੈਂ ਆਖਿਆ ਵੀ ਮੈਂ ਪਾਠ ਨਾਲ ਜੁੜਾਂ। ਭੈਣ ਕਹਿੰਦੀ ਵੀ ਮੈਂ ਵੀ ਆਪਦੇ ਮਨ ਦੇ ਵਿੱਚ ਹੀ ਮੇਰੇ ਫੁਰਨਾ ਆਇਆ ਵੀ ਮੈਂ ਵੀ ਪਾਠ ਕਰਾਂ। ਪਰ ਭੈਣ ਕਹਿੰਦੀ ਵੀ ਮੈਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਮੈਂ ਪਾਠ ਕਰਾਂ ਤਾਂ ਮੈਂ ਕਿਹੜਾ ਪਾਠ ਕਰਾਂ। ਉਹ ਭੈਣ ਕਹਿੰਦੀ ਵੀ ਐਂ ਕਰਕੇ ਵੀ ਮੈਂ ਇੱਕ ਵਾਰ ਕਹਿੰਦੀ ਆਪਦੇ ਪੇਕੇ ਘਰ ਗਈ ਤੇ ਉੱਥੇ ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਫਲਾਨੀ ਜਗ੍ਹਾ ਮਸਕੀਨ ਸੰਤ ਜੀ ਦੀ ਅੱਜ ਕੀਰਤਨ ਆ, ਵੀ ਮੈਨੂੰ ਉੱਥੇ ਲੈ ਕੇ ਚੱਲੋ। ਭੈਣ ਕਹਿੰਦੀ ਜਦੋਂ ਅਸੀਂ ਉੱਥੇ ਗਏ ਤੇ ਕਹਿੰਦੀ ਮੈਂ ਉਹ ਸੰਤਾਂ ਨੂੰ ਆਖਿਆ ਵੀ ਐਂ ਕਰਕੇ ਮੈਂ ਬਹੁਤ ਦੁਖੀ ਹਾਂ, 8-9 ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ, ਤੇ ਵੀ ਮੈਂ ਇਸ ਤਰ੍ਹਾਂ ਦੁਖੀ ਹਾਂ, ਵੀ ਮੈਂ ਇਕੱਲੀ ਨਹੀਂ, ਵੀ ਉਹਦੇ ਮਾਂ ਪਿਓ ਵੀ ਦੁਖੀ ਆ, ਉਹ ਬਜ਼ੁਰਗ ਵੀ, ਵੀ ਜਿਨ੍ਹਾਂ ਦਾ ਇਕਲੌਤਾ ਪੁੱਤ ਆ ਤੇ ਉਹ ਇੰਨਾ ਵੀ ਪਰੇਸ਼ਾਨ ਹੈ, ਤੇ ਵੀ ਮੈਂ ਕਿਵੇਂ ਕਰਾਂ, ਵੀ ਕੋਈ ਹੱਲ ਨਹੀਂ, ਤੇ ਵੀ ਮੈਂ ਗੁਰਬਾਣੀ ਨੂੰ ਵੀ ਪੜ੍ਹਨੀ ਚਾਹੁੰਦੀ। ਬਾਬਾ ਕਹਿੰਦੇ ਵੀ ਤੁਸੀਂ ਗੁਰਬਾਣੀ ਨਾਲ ਜੁੜੋ। ਉਹ ਕਹਿੰਦੀ ਬਾਬਾ ਜੀ ਵੀ ਸ਼ਾਮ ਨੂੰ ਤਾਂ ਉਸ ਹਨੇਰੇ ਤੀਕ ਲੇਟ ਆਉਂਦੇ ਆ, ਆ ਕੇ ਆਦੀ ਉਹਨਾਂ ਦਾ ਪਤਾ ਹੀ ਨਹੀਂ ਕੀ ਸ਼ਬਦ ਬੋਲਣ, ਉਹ ਮਾਂ ਬਾਪ ਨੂੰ ਵੀ ਗਾਲੀ ਗਲੋਚ ਕਰਦੇ ਆ, ਬੱਚਿਆਂ ਨੂੰ ਵੀ ਕਰਦੇ ਆ, ਵੀ ਸ਼ਾਮ ਨੂੰ ਤਾਂ ਸਾਨੂੰ ਸਮਾਂ ਹੀ ਦੁਰਵਧ ਆ, ਵੀ ਉਸ ਸਮੇਂ ਤਾਂ ਮੈਂ ਪਾਠ ਨਾਲ ਜੁੜ ਨਹੀਂ ਸਕਦੀ, ਪਤਾ ਨਹੀਂ ਉਹ ਆ ਕੇ ਕੀ ਬੋਲਣਗੇ, ਕੀ ਮਾਰਨਗੇ। ਫਿਰ ਮੈਂ ਕਹਿੰਦੀ ਵੀ ਅੱਧ ਵਿਚਾਲੇ ਜੇ ਮੈਂ ਪਾਠ ਤੋਂ ਉੱਠੀ ਤਾਂ ਵੀ ਮੈਨੂੰ ਪਾਪ ਲੱਗੂਗਾ। ਵੀ ਭੈਣ ਕਹਿੰਦੀ ਵੀ ਮੇਰੇ ਮਨ ਦੇ ਵਿੱਚ ਇਹ ਵਿਚਾਰ ਆ ਵੀ ਮੈਂ ਸ਼ਾਮ ਨੂੰ ਪਾਠ ਕਿਵੇਂ ਕਰ ਸਕਦੀ ਹਾਂ। ਤੇ ਬਾਬਾ ਜੀ ਕਹਿੰਦੇ ਭਾਈ ਫਿਰ ਤੁਸੀਂ ਅੰਮ੍ਰਿਤ ਵੇਲਾ ਸਾਂਭੋ। ਉਹ ਕਹਿੰਦੀ ਵੀ ਬਾਬਾ ਜੀ ਕਹਿੰਦੀ ਰਾਤ ਨੂੰ 10-11 ਵੱਜ ਜਾਂਦੇ ਸੌਂਦਿਆਂ ਨੂੰ, ਜੇ ਉਹ ਟਿਕਦੇ ਆ ਤਾਂ ਫੇਰ ਹੀ ਅਸੀਂ ਸੌਂਦੇ ਹਾਂ, ਸਾਨੂੰ ਓਨਾ ਚਿਰ ਕਿੱਥੇ ਚੈਨ ਆਉਂਦੀ ਆ। ਤੇ ਵੀ ਸੁਬਾਹ ਫਿਰ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਵੀ ਮੇਰੇ ਕੋਲੇ ਤਾਂ ਸੁਬਾਹ ਵੀ ਟਾਈਮ ਨਹੀਂ ਹੁੰਦਾ ਗਾ ਵੀ ਸੱਚ ਪੁੱਛੋ।
ਤੇ ਬਾਬਾ ਜੀ ਕਹਿੰਦੇ, ਭਾਈ ਤੁਸੀਂ ਦੁਪਹਿਰ ਨੂੰ ਟਾਈਮ ਕੱਢਿਆ ਕਰੋ। ਕਹਿੰਦੀ ਬਾਬਾ ਜੀ ਘਰ ਦੇ ਕੰਮ ਹੀ ਇੰਨੇ ਆ ਵੀ ਦੁਪਹਿਰ ਨੂੰ ਟਾਈਮ ਨਹੀਂ ਕੱਢਦਾ, ਵੀ ਕੋਈ ਇਸ ਤਰ੍ਹਾਂ ਬਾਬਾ ਜੀ ਮੈਨੂੰ ਦੱਸੋ ਵੀ ਬਾਣੀ ਕੋਈ 10-15 ਕੁ ਮਿੰਟਾਂ ਦੀ ਮੈਂ ਬਾਣੀ ਕਰਾਂ, ਵੀ 10 ਕੁ ਮਿੰਟ ਮੈਂ ਕੱਢ ਸਕਦੀ, ਵੀ ਇਹ ਤੋਂ ਵੱਧ ਮੇਰੇ ਕੋਲ ਟਾਈਮ ਮੁਸ਼ਕਲ ਹੀ ਨਿਕਲੇ, ਵੀ ਦਿਨੇ ਵੀ ਕੰਮ ਹੁੰਦਾ, ਬਾਕੀ ਉਹਦਾ ਤਾਂ ਇਹ ਨਹੀਂ ਪਤਾ ਵੀ ਦਿਨੇ ਵੀ ਸ਼ਰਾਬ ਪੀ ਕੇ ਆ ਜਾਵੇ, ਵੀ ਜਦੋਂ ਕੋਈ ਟਾਈਮ ਹੀ ਨਹੀਂ ਉਹਦਾ ਸ਼ਰਾਬ ਦਾ। ਤੇ ਬਾਬਾ ਜੀ ਕਹਿੰਦੇ, ਭਾਈ ਤੁਸੀਂ ਚੌਪਾਈ ਸਾਹਿਬ ਜੀ ਦਾ ਪਾਠ ਕਰਿਆ ਕਰੋ, ਬਹੁਤ ਵੀ ਛੋਟੀ ਬਾਣੀ ਹੈ ਤੇ ਤੁਸੀਂ ਉਹਦੇ ਨਾਲ ਜੁੜੋ। ਚਲੋ ਜਿਵੇਂ ਜਿਵੇਂ ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਕਰੀ ਤੁਸੀਂ ਉਹਨੂੰ ਵਧਾ ਲਓ, ਤੁਸੀਂ ਉਹਨੂੰ ਜਿਵੇਂ ਵੀ ਤੁਹਾਡੇ ਕੋਲ ਟਾਈਮ ਮਿਲਦਾ, ਜਦੋਂ ਵੀ ਮਿਲਦਾ, ਚੌਂਕੜਾ ਲਾ ਕੇ ਤੁਸੀਂ ਉਹ ਬਾਣੀ ਨਾਲ ਜੁੜੋ। ਚਲੋ ਜੀ ਭੈਣ ਕਹਿੰਦੀ ਵੀ ਮੈਂ ਬਾਬਾ ਜੀ ਦੀ ਗੱਲ ਸੁਣ ਕੇ ਵੀ ਘਰ ਆਈ। ਕਹਿੰਦੀ ਜਦੋਂ ਮੈਂ ਘਰ ਆਈ ਤੇ ਕਹਿੰਦੀ ਮੈਂ ਆਪ ਵੀ ਸੁਬਾਹ ਜਦੋਂ ਮੈਂ ਵੀ 5:30 ਭੈਣਾਂ ਦੀ ਮੈਂ ਉੱਠਦੀ ਸੀ, ਵੀ ਸਿੱਧੀਆਂ ਨਹੀਂ ਉੱਠ ਸਕਦੇ, ਉਦੋਂ ਨੂੰ ਭੱਜ ਭੱਜ ਕੇ ਬੱਚਿਆਂ ਨੂੰ ਤਿਆਰ ਕਰਨਾ, ਟਿਫਨ ਸਕੂਲ ਘੱਲਣਾ, ਛੋਟੇ ਬੱਚੇ ਸੀ ਖੁਦ ਤਿਆਰ ਕਰਨਾ, ਇੱਕ 5 ਕੁ ਸਾਲ ਦਾ ਸੀ, ਇੱਕ 7-8 ਸਾਲ ਦਾ ਸੀਗਾ। ਭੈਣ ਕਹਿੰਦੀ ਛੋਟੇ ਬੱਚੇ ਸੀ, ਕਹਿੰਦੀ ਖੁਦ ਨੂੰ ਨਵ੍ਹਾਉਣੇ ਧਵਾਉਣੇ, ਤਿਆਰ ਕਰਨੇ, ਰੋਟੀ ਟੋਕ। ਕਹਿੰਦੀ ਇੱਕ ਬਜ਼ੁਰਗ ਮਾਂ ਬਾਪ ਸੀ, ਉਹਨਾਂ ਦੀ ਵੀ ਸੰਭਾਲ ਸੇਵਾ ਕਰਨੀ ਸੀ ਸੱਸ ਸਹੁਰੇ ਦੀ। ਤੇ ਭੈਣ ਕਹਿੰਦੀ ਵੀ ਮੇਰਾ ਟਾਈਮ ਬਸ ਵੀ 15 ਕੁ ਮਿੰਟ, ਮੈਂ ਵੀ ਉਦੋਂ ਅੱਧਾ ਘੰਟਾ ਪਹਿਲਾਂ ਉੱਠਣ ਲੱਗ ਗਈ, ਵੀ ਮੈਂ 5:30 ਉੱਠਦੀ ਸੀ, ਮੈਂ 5 ਵਜੇ ਹੀ ਉੱਠਣ ਲੱਗ ਗਈ, ਵੀ ਕਿਉਂਕਿ ਉਦੋਂ ਪਹਿਲਾਂ ਭੈਣ ਕਹਿੰਦੀ ਮੈਂ ਉੱਠ ਨਹੀਂ ਸਕਦੀ ਸੀ, ਵੀ ਕਿਉਂਕਿ ਵੀ ਮੈਂ ਰਾਤ ਨੂੰ 10-11 ਵੱਜ ਜਾਂਦੇ ਸੀ, ਇੰਨੀ ਥੱਕ ਜਾਂਦੀ ਸੀ, ਸਵੇਰੇ ਮੈਥੋਂ ਉੱਠਿਆ ਹੀ ਨਹੀਂ ਜਾਂਦਾ ਸੀ। ਭੈਣ ਆਂਹਦੀ ਮੈਂ 5 ਵਜੇ ਉੱਠਣਾ, ਉੱਠ ਕੇ ਛੇਤੀ ਛੇਤੀ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਮੈਂ ਜੋਤ ਲਾਉਣੀ, ਮੈਂ ਬਿਨਾਂ ਕੁਛ ਖਾਧੇ ਪੀਤੇ ਆਂਹਦੀ ਮੈਂ ਸਿਮਰਨ ਨਾਲ ਜੁੜ ਜਾਂਦੀ। ਆਂਹਦੀ ਮੈਂ ਜਦੋਂ ਇਸ਼ਨਾਨ ਕਰ ਲੈਂਦੀ, ਮੈਂ ਨਾਲ ਦੀ ਨਾਲ ਆਂਹਦੀ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ, ਪਾਠ ਕਰੀ ਜਾਣਾ ਆਂਹਦੀ, ਨਾਲੇ ਮੈਂ ਜੋਤ ਲਾ ਲੈਣੀ, ਮੈਂ ਧੂਫ ਲਾ ਲੈਣੀ, ਮੈਂ ਪਾਣੀ ਰੱਖ ਲੈਣਾ ਕੋਲੇ, ਮੈਂ ਆਸਣ ਵਿਛਾ ਲੈਣਾ ਤੇ ਫਿਰ ਮੈਂ ਨਾਲ ਦੀ ਨਾਲ ਚੌਪਾਈ ਸਾਹਿਬ ਜੀ ਦਾ ਪਾਠ ਕਰਨ ਲੱਗ ਜਾਂਦੀ। ਭੈਣ ਆਂਹਦੀ 15-20 ਮਿੰਟ ਆਂਹਦੀ ਮੈਂ ਵੀ ਮਸਾਂ ਨਿਕਲਦੇ ਸੀ, ਵੀ ਇੰਨਾ ਕੁ ਮੈਂ ਪਾਠ ਕਰਕੇ ਚਲੋ ਉਸ ਤੋਂ ਬਾਅਦ ਮੈਂ ਬੱਚਿਆਂ ਦੀ ਤਿਆਰੀ ਕਰਨ ਲੱਗ ਗਈ। ਭੈਣ ਕਹਿੰਦੀ ਵੀ ਇਸ ਤਰ੍ਹਾਂ ਕਰਦੀ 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 ਮੈਨੂੰ 1.5 ਸਾਲ ਹੋ ਗਿਆ ਲੱਗੀ ਨੂੰ ਪਾਠ ਕਰਨ। 1.5 ਸਾਲ ਬਾਅਦ ਆਂਹਦੀ ਪਰ ਮੈਂ ਬਸ ਹਰ ਵਕਤ ਬਸ ਮੈਂ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਸੀ। ਕਹਿੰਦੀ ਜਦੋਂ ਕਹਿੰਦੀ ਵੀ ਮੈਨੂੰ 6 ਮਹੀਨੇ ਹੋਏ ਨਾ ਭੈਣ ਕਹਿੰਦੀ ਵੀ ਗੁਰਬਾਣੀ ਨਾਲ ਜੁੜੀ ਨੂੰ, ਵੀ ਜਿਹੜੇ ਮੇਰੇ ਅੰਦਰਲਾ ਮਨ ਸੀ ਵੀ ਉਹ ਮੇਰਾ ਬੁਝ ਗਿਆ, ਵੀ ਲੜਾਈ ਝਗੜਾ ਹਰ ਵਕਤ ਮੈਂ ਗੁੱਸੇ ਰਹਿਣਾ, ਵੀ ਉਹ ਜ਼ਹਿਰ ਨਾ ਮੇਰੇ ਅੰਦਰੋਂ ਖਤਮ ਹੋਈ ਗਿਆ ਤੇ ਮੇਰੇ ਅੰਦਰ ਥੋੜ੍ਹੀ ਜਿਹੀ ਪਿਆਰ ਦੀ ਭਾਵਨਾ ਆਉਣ ਲੱਗ ਗਈ। ਮੈਂ ਇਹੀ ਸੋਚਣ ਲੱਗ ਗਈ ਵੀ ਇੰਨੀ ਇਹਦੇ ਨਾਲ ਨਫ਼ਰਤ ਕਰਕੇ ਵੇਖ ਲਈ, ਲੜਾਈ ਝਗੜੇ ਕਰਕੇ ਵੇਖ ਲਈ, ਨਹੀਂ ਹੋ ਸਕਦਾ ਵੀ ਹੁਣ ਮੈਂ ਪਰਮਾਤਮਾ ਮੈਨੂੰ ਕੀ ਕਹਿ ਰਿਹਾ ਵੀ ਮੈਂ ਪਿਆਰ ਦੀ ਭਾਸ਼ਾ ਨਾਲ ਹੀ ਇਹਨੂੰ ਸਮਝਾ ਕੇ ਦੇਖ ਲਾਂ। ਭੈਣ ਕਹਿੰਦੀ ਮੈਂ ਉਹਨੂੰ ਕਹਿਣਾ, ਬੋਲਣਾ, ਲੜਨਾ ਸਭ ਕੁਝ ਛੱਡ ਦਿੱਤਾ। ਜਿਵੇਂ ਉਹ ਕਹਿੰਦਾ ਸੀ ਸੱਤ ਵਚਨ, ਬਸ ਮੈਂ ਸੱਤ ਵਚਨ ਹੀ ਕਹਿ ਕੇ ਮੰਨਣੇ ਸ਼ੁਰੂ ਕਰਤੇ। ਜਿਵੇਂ ਕਹੀ ਜਾਂਦੀ ਸੀ ਮੈਂ ਉਵੇਂ ਕਰੀ ਜਾਂਦੀ ਸੀ, ਪਰ ਮੈਂ ਕਦੇ ਵੀ ਉਹਨਾਂ ਨੂੰ ਨਾਂਹ ਦੇ ਵਿੱਚ ਜਵਾਬ ਦੇਣਾ ਹੀ ਛੱਡ ਦਿੱਤਾ। ਜੋ ਕੋਈ ਮੇਰੀ ਚੀਜ਼ ਇੱਛਾ ਸੀ ਨਾ, ਮੈਂ ਉਹ ਵੀ ਖਤਮ ਕਰਤੀ। ਮੈਂ ਕਦੇ ਵੀ ਉਹ ਤੋਂ ਕੁਛ ਨਹੀਂ ਮੰਗਿਆ ਸੀ। ਬਸ ਮੈਂ ਸਿਰਫ ਇਹੀ ਪਰਮਾਤਮਾ ਅੱਗੇ ਹੱਥ ਬੰਨ੍ਹਦੀ ਰਹਿੰਦੀ ਸੀ, ਪਰਮਾਤਮਾ ਇਹ ਠੀਕ ਹੋ ਗਏ ਮੇਰੇ ਲਈ ਸਭ ਕੁਛ ਹੈ, ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਬਸ ਜਿਵੇਂ ਕਿਵੇਂ ਸੀ ਆਂਹਦੀ ਅਸੀਂ ਘਰ ਦੇ ਵਿੱਚ ਆਂਹਦੀ ਉਹ ਮੇਰੇ ਸੱਸ ਸਹੁਰਾ ਤੇ ਮੈਂ ਟਾਈਮ ਪਾਸ ਕਰਨ ਲੱਗ ਗਏ।
ਭੈਣ ਕਹਿੰਦੀ ਵੀ 6 ਮਹੀਨਿਆਂ ਤੋਂ ਬਾਅਦ ਕਹਿੰਦੀ ਮੈਂ ਉਹਨਾਂ ਨੂੰ ਵੀ ਕੁਛ ਵੀ ਕਹਿਣਾ ਛੱਡ ਦਿੱਤਾ। ਕਹਿੰਦੀ 1.5 ਸਾਲ ਹੋ ਗਿਆ ਭੈਣ ਕਹਿੰਦੀ ਮੈਨੂੰ ਪਾਠ ਨਾਲ ਵੀ ਗੁਰਬਾਣੀ ਨਾਲ ਜੁੜੀ ਨੂੰ। 1.5 ਸਾਲ ਬਾਅਦ ਕਹਿੰਦੀ ਜਦੋਂ ਪਰਮਾਤਮਾ ਨੇ ਚਮਤਕਾਰ ਕੀਤਾ, ਸਬਰ ਦਾ ਫਲ ਅਖੇ ਮਿੱਠਾ ਹੁੰਦਾ, ਫਿਰ ਜਦੋਂ ਮੇਰਾ ਸਬਰ ਮਹਾਰਾਜ ਨੇ ਇਹਦੀ ਪਰਤਿਆ ਲਿਆ, ਪਰਮਾਤਮਾ ਨੂੰ ਯਕੀਨ ਹੋ ਗਿਆ ਵੀ ਵਾਕਈ ਸਬਰ ਹੈ, ਫਿਰ ਮੈਨੂੰ ਸਬਰ ਦਾ ਫਲ ਦਿੱਤਾ, ਤੁਸੀਂ ਹੈਰਾਨ ਹੋ ਜਾਓਗੇ। ਭੈਣ ਕਹਿੰਦੀ ਮੈਂ ਸ਼ਾਮ ਕਹਿੰਦੀ ਇਹ ਕਹਿੰਦੀ ਬਾਹਰ ਗਈ, ਕਹਿੰਦੀ ਸਾਨੂੰ ਕਹਿ ਗਏ ਵੀ ਅੱਜ ਮੈਂ ਲੇਟ ਆਊਂਗਾ, 9-10 ਵਜੇ ਮੈਂ ਪਾਰਟੀ 'ਤੇ ਜਾ ਰਿਹਾ ਆਪਦੇ ਯਾਰਾਂ ਦੋਸਤਾਂ ਨਾਲ। ਅਤੇ ਅਸੀਂ ਕਿਹਾ ਵੀ ਠੀਕ ਹੈ ਚੱਲ। ਭੈਣ ਕਹਿੰਦੀ ਵੀ ਇਹ ਚਲੇ ਗਏ ਅਤੇ ਭੈਣ ਆਂਹਦੀ ਵੀ ਮੈਂ ਸ਼ਾਮ ਨੂੰ ਕਹਿੰਦੀ ਬੱਚਿਆਂ ਨੂੰ ਹੋਮਵਰਕ ਕਰਵਾਇਆ, ਕਰਵਾ ਕੇ ਕਹਿੰਦੀ 7, 7:30 ਬੱਚੇ ਆਂਹਦੀ ਸੌਂ ਗਏ ਅਤੇ ਕਹਿੰਦੀ ਮੈਂ ਪਾਠ ਕਰ ਸਿਮਰਨ ਕਰਨ ਲੱਗ ਗਈ। ਮੈਂ ਆਪਦੀ ਸੱਸ ਸਹੁਰੇ ਨੂੰ ਕਿਹਾ ਵੀ ਮੰਮੀ ਮੈਂ ਸਿਮਰਨ ਕਰਦੀ ਹਾਂ, ਤੁਸੀਂ ਨਿਗਾਹ ਰੱਖਿਓ, ਜੇ ਉਹ ਗੇਟ 'ਚ ਆ ਗਏ ਤਾਂ ਤੁਸੀਂ ਵੀ ਮੈਨੂੰ ਦੱਸ ਦਿਓ। ਵੀ ਮੈਨੂੰ ਐਂ ਹੁੰਦਾ ਸੀ ਮੈਂ ਪਾਠ ਕਰਦੀ ਹਾਂ, ਬੁਰਾ ਭਲਾ ਨਾ ਬੋਲਣ ਕਿਤੇ, ਵੀ ਮੈਨੂੰ ਪਾਪ ਨਾ ਲੱਗੇ, ਵੀ ਐਵੇਂ ਹੁੰਦਾ ਆਪਾਂ ਨੂੰ। ਭੈਣ ਕਹਿੰਦੀ ਮੈਂ ਸਿਮਰਨ ਕਰਨ ਲੱਗ ਗਈ ਅਤੇ ਕਹਿੰਦੀ ਚਲੋ ਕਹਿੰਦੀ ਮੈਂ ਵੀ ਪਾਠ ਕਰੀ ਗਈ। 9, 9:30 ਵਜੇ ਕਹਿੰਦੀ ਉਹ ਆਏ ਅਤੇ ਕਹਿੰਦੀ ਸਾਡੀ ਮੰਮੀ ਨੇ ਮੈਨੂੰ ਨਹੀਂ ਦੱਸਿਆ ਵੀ ਉਹ ਆ ਗਏ, ਗੇਟ ਖੋਲ੍ਹਿਆ ਅਤੇ ਕਹਿੰਦੀ ਉਹ ਆਪ ਹੀ ਵੀ ਗੇਟ ਖੋਲ੍ਹਣ ਉੱਠ ਗਏ। ਚਲੋ ਗੇਟ ਖੋਲ੍ਹਿਆ ਅਤੇ ਕਹਿੰਦੀ ਜਦੋਂ ਗਾਂਹ ਆਏ ਅਤੇ ਉਹ ਮੰਮੀ ਨੂੰ ਪੁੱਛਣ ਲੱਗ ਗਏ ਵੀਰਪਾਲ ਕਿੱਥੇ ਆ? ਅਤੇ ਭੈਣ ਕਹਿੰਦੀ ਸਾਡੀ ਮੰਮੀ ਕਹਿੰਦੀ ਵੀ ਉਹਨਾਂ ਨੇ ਮੈਂ ਭੈਣ ਕਹਿੰਦੀ ਵੀ ਮੈਨੂੰ 9, 9, 8, 9, 9, 10 ਸਾਲ ਹੋ ਗਏ ਸੀ ਮੇਰੀ ਮੈਰਿਜ ਹੋਈ ਨੂੰ। ਭੈਣ ਕਹਿੰਦੀ ਜਿਉਂ ਮੇਰਾ ਵਿਆਹ ਹੋ ਗਿਆ ਸੀ ਕਦੇ ਵੀ ਕਹਿੰਦੀ ਉਹਨਾਂ ਨੇ ਮਾਂ ਨਹੀਂ ਸ਼ਬਦ ਨਹੀਂ ਕਿਹਾ ਸੀ ਕਦੇ ਵੀ, ਪਤਾ ਨਹੀਂ ਕਹਿੰਦੀ ਉਸ ਦਿਨ ਉਹਨਾਂ ਨੇ ਪਹਿਲੀ ਵਾਰ ਮੰਮੀ ਕਿਹਾ। ਉਹ ਕਹਿੰਦੇ ਮੰਮੀ ਅਖੇ ਅੱਜ ਵੀਰਪਾਲ ਕਿੱਥੇ ਆ? ਉਹ ਕਹਿੰਦੀ ਪੁੱਤ ਅਖੇ ਉਹ ਤਾਂ ਪਾਠ ਕਰੀ ਜਾਂਦੀ ਹੈ। ਮੰਮੀ ਕਹਿੰਦੀ ਵੀ ਮੈਂ ਡਰਦੀ ਡਰਦੀ ਨੇ ਆਖਿਆ ਵੀ ਪਤਾ ਨਹੀਂ ਕੀ ਬੋਲੂਗਾ ਕੁਛ ਮੈਨੂੰ। ਉਹ ਕਹਿੰਦੀ ਪੁੱਤ ਕਹਿੰਦੀ ਉਹ ਤਾਂ ਪਾਠ ਕਰੀ ਜਾਂਦੀ ਹੈ। ਅਤੇ ਫਿਰ ਦੇਖੋ ਜੀ ਉਹਨੇ ਕੀ ਸ਼ਬਦ ਬੋਲਿਆ ਉਹਦੀ ਮਾਂ ਨੂੰ, ਆਂਹਦਾ ਮੰਮੀ ਵੀ ਜੇ ਉਹ ਪਾਠ ਕਰੀ ਜਾਂਦੀ ਹੈ ਤਾਂ ਉਹਨੂੰ ਵਿੱਚੋਂ ਨਾ ਉਠਾਇਓ, ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਤੁਸੀਂ ਜਾ ਕੇ ਪੈ ਜਾਓ, ਮੈਂ ਰੋਟੀ ਖਾ ਕੇ ਆਇਆ ਅਤੇ ਮੈਂ ਪੈਣ ਜਾ ਰਿਹਾ ਅਤੇ ਉਹਨੂੰ ਪਾਠ ਕਰ ਲੈਣ ਦਿਓ। ਭੈਣ ਕਹਿੰਦੀ ਚਲੋ, ਕਹਿੰਦੀ ਵੀ ਮੈਂ ਕੁੰਡੀ ਗੇਟ ਦੀ ਲੱਗੀ ਹੋਈ ਸੀ, ਕਹਿੰਦੀ ਮੈਂ ਬਾਰ ਬੰਦ ਕਰਕੇ ਅਤੇ ਵੀ ਕੋਈ ਵੀ ਮੈਨੂੰ ਆਵਾਜ਼ ਨਾ ਸੁਣੇ ਭੈਣ ਕਹਿੰਦੀ, ਅਤੇ ਮੈਂ ਫੇਰ ਹੀ ਵੀ ਪਾਠ ਕਰਦੀ ਸੀਗੀ। ਕਹਿੰਦੀ ਭੈਣ ਕਹਿੰਦੀ ਜਦੋਂ ਮੇਰਾ ਪਾਠ ਪੂਰਾ ਹੋਇਆ ਅਤੇ ਮੈਨੂੰ ਕਹਿੰਦੀ ਮੈਨੂੰ ਐਂ ਸੀ ਵੀ ਉਹ ਆਉਣਗੇ ਵੀ 9:30, ਅਤੇ ਕਹਿੰਦੀ ਮੈਂ ਆਖਿਆ ਵੀ ਉਦੋਂ ਮੈਂ ਪਹਿਲਾਂ ਪਹਿਲਾਂ ਵੀ ਮੈਂ ਵੀ ਆਪਣਾ ਸਾਰਾ ਪਾਠ ਕੰਪਲੀਟ ਕਰਕੇ ਮੈਂ ਬੈਠਾਂ, ਵੀ ਕਿਤੇ ਇਹ ਨਾ ਹੋਵੇ ਕੁਛ ਆ ਕੇ ਬੋਲਣ ਵੀ ਕਿਉਂ ਪਾਠ ਕਰਦੀ ਸੀ, ਵੀ ਡਰ ਹੁੰਦਾ ਹੀ ਹੈ ਭੈਣ ਕਹਿੰਦੀ। ਭੈਣ ਆਂਹਦੀ ਮੈਂ 9:15 ਵਜੇ ਜਦੋਂ ਮੈਂ ਪਾਠ ਕਰਕੇ ਆਈ ਅਤੇ ਕਹਿੰਦੀ ਉਹ ਮੇਰੇ ਆਉਂਦੇ ਨੂੰ ਬੈਠੇ ਸੀ ਅਤੇ ਕਹਿੰਦੀ ਵੀ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਰੋਟੀ ਖਾਣੀ ਹੈ? ਮੈਨੂੰ ਕਹਿੰਦੇ ਨਹੀਂ ਵੀ ਮੈਂ ਰੋਟੀ ਤਾਂ ਖਾ ਕੇ ਆਇਆ, ਬਸ ਤੂੰ ਆਰਾਮ ਕਰ ਲਾ ਅਤੇ ਸੁਬਾਹ ਬੱਚੇ ਸਕੂਲ ਜਾਂਦੇ ਤੂੰ ਸੁਦੇਹਾ ਉੱਠਣਾ ਹੋਊ। ਆਂਹਦੀ ਮੈਂ ਭੈਣੇ ਹੈਰਾਨ ਵੀ ਅੱਜ ਇਸ ਇਨਸਾਨ ਦੇ ਮੂੰਹ 'ਚੋਂ ਆਹ ਸ਼ਬਦ ਕਿੱਥੋਂ ਆਏ, ਕਿਵੇਂ ਬੋਲੇ ਨੇ ਵੀ ਤੂੰ ਆਰਾਮ ਕਰ ਲੈ, ਜ਼ਿੰਦਗੀ 10 ਸਾਲਾਂ 'ਚ ਪਹਿਲੀ ਵਾਰ। ਭੈਣ ਆਂਹਦੀ ਮੈਂ ਸੋਚ 'ਚ ਪੈ ਗਈ ਅਤੇ ਮੈਂ ਵੀ ਅਜੀਬ ਜਿਹਾ ਉਹਦੇ ਵੱਲ ਦੇਖਾਂ ਵੀ ਐਂ ਕਿਵੇਂ ਹੋ ਸਕਦਾ।
ਫਿਰ ਮੈਨੂੰ ਬਾਣੀ 'ਤੇ ਵਿਸ਼ਵਾਸ ਸੀ ਵੀ ਮੇਰਾ ਪਰਮਾਤਮਾ ਇੱਕ ਦਿਨ ਸੁਣੂਗਾ। ਭੈਣ ਕਹਿੰਦੀ ਚਲੋ, ਕਹਿੰਦੀ ਉਹ ਰਾਤ ਕਹਿੰਦੀ ਮੇਰੀ ਥੋੜ੍ਹੀ ਜਿਹੀ ਸਕੂਨ ਭਰੀ ਰਾਤ ਨਿਕਲੀ। ਮੈਂ ਸੁਬਾਹ ਉੱਠ ਕੇ ਫਿਰ ਪਰਮਾਤਮਾ ਦਾ ਉਸੇ ਤਰ੍ਹਾਂ ਸਿਮਰਨ ਕੀਤਾ। ਬੱਚੇ ਸਕੂਲ ਗਏ ਅਤੇ ਕਹਿੰਦੀ ਸਾਨੂੰ ਕਹਿੰਦੇ ਵੀ ਐਤਵਾਰ ਵਾਲੇ ਦਿਨ ਨਾ ਆਪਾਂ ਵੀ ਗੁਰੂ ਘਰ ਚੱਲੀਏ, ਦਮਦਮਾ ਸਾਹਿਬ ਤਲਵੰਡੀ ਸਾਬੋ, ਵੀ ਆਪਾਂ ਉੱਥੇ ਚੱਲੀਏ। ਮੇਰਾ ਦਿਲ ਆਂਹਦੀ, ਮੈਂ ਆਖਿਆ ਵੀ ਅੱਜ ਇਹਨੇ ਕਿਵੇਂ ਗੁਰੂ ਘਰ ਦਾ ਨਾਮ ਲੈ ਤਾ। ਭੈਣ ਕਹਿੰਦੀ ਅਸੀਂ ਐਤਵਾਰ ਨੂੰ ਕਹਿੰਦੀ ਅਸੀਂ ਚਾਈਂ ਚਾਈਂ ਆਂਹਦੀ, ਮੈਂ ਆਖਿਆ ਮੰਮੀ ਨੂੰ ਵੀ ਲੈ ਚੱਲੀਏ, ਡੈਡੀ ਨੂੰ ਵੀ ਲੈ ਚੱਲ, ਕਹਿੰਦਾ ਸਾਰਾ ਪਰਿਵਾਰ ਹੀ ਚੱਲਾਂਗੇ ਆਪਾਂ। ਕਹਿੰਦੀ ਅਸੀਂ ਸਾਰੇ ਜਾਣੇ ਖੁਸ਼ੀ ਖੁਸ਼ੀ ਗੱਡੀ 'ਚ ਕਹਿੰਦੀ ਉੱਥੇ ਦਮਦਮਾ ਸਾਹਿਬ ਗਏ ਅਤੇ ਕਹਿੰਦੀ ਬਸ ਪਰਮਾਤਮਾ ਦੀ ਐਸੀ ਕਿਰਪਾ ਹੋਈ, ਉੱਥੋਂ ਕਹਿੰਦੀ ਅਸੀਂ ਰੁਮਾਲਾ ਸਾਹਿਬ ਲਿਆ, ਚੜ੍ਹਾਇਆ, ਅਰਦਾਸ ਬੇਨਤੀਆਂ ਕੀਤੀਆਂ। ਉਸ ਦਿਨ ਤੋਂ ਬਾਅਦ ਉਸ ਵੀਰ ਨੇ ਸ਼ਰਾਬ ਨੂੰ ਹੱਥ ਨਹੀਂ ਲਾਇਆ, ਸ਼ਰਾਬ ਨੂੰ ਹੱਥ ਨਹੀਂ ਲਾਇਆ। 6 ਮਹੀਨੇ ਉਹਨੇ ਪੂਰੀ ਰਹਿਤ ਮਰਿਆਦਾ ਸਿੱਖੀ ਜੀ। ਉਸ ਤੋਂ ਬਾਅਦ ਅੱਜ ਉਸ ਪਰਿਵਾਰ ਨੇ ਅੰਮ੍ਰਿਤਧਾਰੀ ਪਰਿਵਾਰ ਬਣ ਗਿਆ। ਬੱਚਿਆਂ ਨੂੰ ਵੀ ਛਕਾਇਆ ਅੰਮ੍ਰਿਤ ਅਤੇ ਆਪ ਵੀ ਅੱਜ ਅੰਮ੍ਰਿਤਧਾਰੀ ਬਣ ਗਏ। ਮਾਂ ਪਿਓ ਤਾਂ ਪਹਿਲਾਂ ਛਕਣ ਨੂੰ ਫਿਰਦਾ ਸੀ ਵੀ ਸਾਡਾ ਬੱਚਾ ਸੁਧਰੇ, ਅਤੇ ਦੇਖ ਸਾਰਾ ਪਰਿਵਾਰ ਅੱਜ ਅੰਮ੍ਰਿਤਧਾਰੀ ਸਿੱਖ ਪਰਿਵਾਰ ਹੋ ਗਿਆ। ਇਹ ਹੁੰਦੀ ਹੈ ਜੀ ਕਿਰਪਾ, ਇਹ ਹੁੰਦੀ ਹੈ ਸ਼ਰਧਾ, ਵਿਸ਼ਵਾਸ। ਜੇ ਭੈਣ ਨੇ ਇੰਨੀ ਸ਼ਰਧਾ ਵਿਸ਼ਵਾਸ ਨਾਲ ਚੌਪਾਈ ਸਾਹਿਬ ਜੀ ਦਾ ਪਾਠ ਕੀਤਾ ਸੀ ਅਤੇ ਭੈਣ ਦੇ ਵਾਰੇ ਨਿਆਰੇ ਹੋ ਗਿਆ, ਜਦ ਦਿਨ ਬਦਲ ਗਏ ਉਸ ਭੈਣ ਦੇ। ਅਤੇ ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਾਂ 40 ਕੁ ਦਿਨ ਪਾਠ ਕਰਕੇ ਕਹਿ ਦਿੰਦੇ ਹਾਂ ਜੀ ਇੰਨੇ ਦਿਨ ਹੋ ਗਏ ਮੈਨੂੰ ਤਾਂ ਸਿਮਰਨ ਕਰਕੇ ਕੋਈ ਫਾਇਦਾ ਤਾਂ ਹੋਇਆ ਨਹੀਂ, ਮੈਨੂੰ ਤਾਂ ਇੰਨਾ ਚਿਰ ਹੋ ਗਿਆ ਕੋਈ ਫਲ ਤਾਂ ਮਿਲਿਆ ਨਹੀਂ। ਫਲ ਦੇਣਾ ਉਸ ਪਰਮਾਤਮਾ ਦਾ, ਆਪਣਾ ਕੰਮ ਕੀ ਹੈ? ਸਿਰਫ ਕਰਮ ਕਰਨਾ। ਆਪਾਂ ਆਪਦੇ ਕੰਮ ਕਰਦੇ ਜਾਓ ਜੀ, ਫਲ ਦੇਣ ਨੂੰ ਤਾਂ ਬੈਠਾ ਮਹਾਰਾਜ ਤਿਆਰ ਬੈਠਾ। ਹੁਣ ਕਿਹਨੂੰ ਦੇਣਾ? ਆਪਾਂ ਨੂੰ ਹੀ ਦੇਣਾ ਜੀ। ਇਹਦੇ ਲਈ ਸਿਰਫ ਆਪਦੇ ਕਰਮ ਕਰਦੇ ਰਹੋ, ਫਲ ਦੀ ਇੱਛਾ ਪਰਮਾਤਮਾ 'ਤੇ ਰੱਖ ਦਿਓ ਵੀ ਤੁਸੀਂ ਦੇਣ ਵਾਲੇ ਆ, ਤੁਸੀਂ ਕਰਨ ਵਾਲੇ। ਅਤੇ ਭੈਣ ਕਹਿੰਦੀ ਮੇਰੀ ਜ਼ਿੰਦਗੀ ਬਦਲ ਗਈ ਅਤੇ ਅੱਜ ਵਰਗਾ ਮੇਰੇ ਵਰਗਾ ਸੁੱਖਾਂ 'ਚ ਕੋਈ ਵੀ ਨਹੀਂ। ਪਿਛਲੇ ਨਰਕ ਭਰੇ ਜਿਹੜੇ 10 ਸਾਲ ਬੀਤੇ ਸੀ, ਅੱਜ ਮੈਂ ਉਹ ਵੀ ਭੁੱਲ ਗਈ। ਉਹ ਵੀ ਅੱਜ ਲਈ ਮੇਰੇ ਲਈ ਇੱਕ ਇਸ ਦਿਨਾਂ ਦਾ ਐਕਸਪੀਰੀਅੰਸ ਹੈ ਵੀ ਉਹ ਦਿਨ ਸੀ ਤਾਂ ਅੱਜ ਮੈਂ ਆਹ ਦਿਨ ਬੜੇ ਆਨੰਦ ਨਾਲ ਮਾਣ ਰਹੀ ਹਾਂ। ਜੇ ਉਹ ਦਿਨ ਨਾ ਹੁੰਦੇ ਤਾਂ ਇਹਨਾਂ ਦਾ ਆਨੰਦਮਈ ਪਤਾ ਨਹੀਂ ਹੋਣਾ ਸੀ ਵੀ ਇਹਨਾਂ 'ਚ ਵੀ ਇੰਨਾ ਆਨੰਦ ਹੈ। ਅਤੇ ਇਹਦੇ ਲਈ ਜੀ ਇਸ ਤਰ੍ਹਾਂ ਤੁਸੀਂ ਵੀ ਗੁਰਬਾਣੀ ਨਾਲ ਜੁੜੋ। ਚੌਪਾਈ ਸਾਹਿਬ ਜੀ ਦੇ ਪਾਠ ਦੇ ਵਿੱਚ ਬਹੁਤ ਸ਼ਕਤੀ ਹੈ, ਤੁਸੀਂ ਇਸੇ ਪਾਠ ਤੋਂ ਸ਼ੁਰੂਆਤ ਕਰ ਸਕਦੇ ਆ। ਮੁੜ ਕੇ ਤੁਸੀਂ ਨਿਤਨੇਮ, ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਰਹਿਰਾਸ ਸਾਹਿਬ, ਮੁੜ ਕੇ ਇਸ ਤਰ੍ਹਾਂ ਜੁੜ ਸਕਦੇ। ਜਿੰਨਾ ਵੀ ਤੁਸੀਂ ਇਹ ਨਾ ਆਖਿਆ ਕਰੋ ਸਾਡੇ ਕੋਲ ਟਾਈਮ ਨਹੀਂ, ਬੰਦਾ ਸ਼ਰਾਬ ਪੀਂਦਾ। ਉਹ ਭੈਣ ਕਹਿੰਦੀ ਸ਼ਰਾਬ ਵੀ ਪੀਂਦਾ ਸੀ, ਮੀਟ ਵੀ ਖਾਂਦਾ ਸੀ, ਆਂਡੇ ਵੀ ਖਾਂਦਾ ਸੀ, ਸਭ ਕੁਛ ਘਰੇ ਵੀ ਆਉਂਦਾ ਸੀ, ਪਰ ਮੈਂ ਪਰਮਾਤਮਾ ਦਾ ਵਿਸ਼ਵਾਸ ਟੁੱਟਣ ਨਹੀਂ ਦਿੱਤਾ। ਜਿਹੜਾ ਮੇਰਾ ਪਰਮਾਤਮਾ ਨਾਲ ਵਿਸ਼ਵਾਸ ਜੁੜਿਆ ਸੀ ਉਹ ਮੈਂ ਟੁੱਟਣ ਨਹੀਂ ਦਿੱਤਾ। ਮੈਂ ਸਮੇਂ ਨੂੰ ਸਾਂਭਿਆ ਅਤੇ ਪਰਮਾਤਮਾ ਨੇ ਅੱਜ ਮੇਰੀ ਜ਼ਿੰਦਗੀ ਬਦਲ ਦਿੱਤੀ। ਤੇ ਇਹਦੇ ਲਈ ਜੀ ਸਮਾਂ ਥੋੜ੍ਹਾ ਜਿਹਾ ਲੱਗਦਾ ਅਤੇ ਮਹਾਰਾਜ ਤੁਹਾਡੇ 'ਤੇ ਵੀ ਕਿਰਪਾ ਕਰੂਗਾ। ਭੈਣ ਦੀ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਵੀ ਸੁੱਖਾਂ ਦਾ ਅਤੇ ਸਕੂਨ ਭਰਿਆ ਵਾਤਾਵਰਨ ਆਊਗਾ। ਜੇ ਤੁਹਾਡਾ ਬੱਚਾ ਜਾਂ ਕੋਈ ਵੀ ਗਲਤ ਰਾਹ 'ਤੇ ਪੈ ਗਿਆ ਤਾਂ ਉਹ ਸਹੀ ਰਾਹ 'ਤੇ ਆਊਗਾ ਜੀ। ਅਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਮਹਾਰਾਜ।
ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਬੱਚਿਆਂ ਨੂੰ ਆਗਿਆਕਾਰੀ ਬਣਾਵੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰਨ। ਇਸ ਤਰ੍ਹਾਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਦੇ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖਣਾ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।